ਦੋਸਤੋ ਇੱਕ ਵਾਰ ਨਾ ਜੰਗਲ ਚ ਤੇ ਸ਼ੇਰ ਚ ਹੋ ਗਈ ਦੋਸਤੀ ਦੋਸਤੀ ਬੜੀ ਗੂੜੀ ਉਹ ਕਹਿੰਦੇ ਵੀ ਅੱਜ ਤੋਂ ਆਪਾਂ ਪੱਕੇ ਦੋਸਤ ਆਪਾਂ ਇੱਕ ਦੂਜੇ ਦੀ ਹਰ ਮੁਸੀਬਤ ਦੇ ਵਿੱਚ ਸਾਥ ਦਿਆ ਕਰਾਂਗੇ ਚਲੋ ਇਦਾਂ ਹੀ ਦੋਸਤੀ ਚੱਲਦੀ ਰਹੀ ਜਦੋਂ ਕੋਈ ਜੰਗਲ ਨੂੰ ਇਨਸਾਨ ਵੱਢਣ ਆਵੇ ਕੋਈ ਰੁਕवट ਨਾਵੇ ਨੁਕਸਾਨ ਕਰਨ ਆਵੇ ਸ਼ੇਰ ਉਹਨੂੰ ਦਹਾੜ ਕੇ ਡਰਾ ਕੇ ਭਜਾ ਦਿਆ ਕਰੇ ਤੇ ਜਦੋਂ ਕੋਈ ਸ਼ਿਕਾਰੀ ਸ਼ੇਰ ਦਾ ਸ਼ਕਾਰ ਕਰਨ ਆਵੇ ਉਹਨੂੰ ਫੜਨ ਆਵੇ ਸੰਗਣਾ ਜੰਗਲਾਂ ਨੂੰ ਆਪਦੇ ਵਿੱਚ ਲੁਕਾ ਲਿਆ ਕਰੇ ਤੇ ਉਹ ਬਾਜਿਆ ਕਰੇ ਐਦਾਂ ਉਹਨਾਂ ਦੀ ਦੋਸਤੀ ਬਹਾਵ ਚਿਰ ਚੱਲਦੀ ਰਹੀ ਫਿਰ ਵਕਤ ਨੇ ਪਲਟੀ ਮਾਰੀ ਕਿਸੇ ਗੱਲ ਨੂੰ ਲੈ ਕੇ ਨਾ ਦੋਵੇਂ ਇੱਕ ਦੂਜੇ ਤੋਂ ਨਾਰਾਜ਼ ਹੋ ਗਏ ਹੁਣ ਉਹ ਨਾਰਾਜ਼ ਹੋ ਗਏ ਦੋਵਾਂ ਨੇ ਇੱਕ ਦੂਜੇ ਦਾ ਸਾਥ ਛੱਡਤਾ ਇੱਕ ਦੂਜੇ ਦੀ ਰੱਖਿਆ ਕਰਨੀ ਛੱਡਤੀ ਹੁਣ ਜਦੋਂ ਕੋਈ ਜੰਗਲ ਨੂੰ ਵੱਢਣ ਆਵੇ ਸ਼ੇਰ ਦਾੜੇ ਨਾਲ ਲੋਕੀ ਬੇਖੌਫ ਹੋ ਕੇ ਜੰਗਲ ਨੂੰ ਵੱਢਦੇ ਰਹੇ ਜੰਗਲ ਦਾ ਹੋ ਗਿਆ ਸਫਾਇਆ ਜਦੋਂ ਜੰਗਲ ਦਾ ਸਫਾਇਆ ਹੋ ਗਿਆ ਤੇ ਸ਼ੇਰ ਵੀ ਆ ਸੁਰੱਖਿਤ ਹੋ ਗਿਆ ਹੁਣ ਜਦੋਂ ਕੋਈ ਸ਼ੇਰ ਨੂੰ ਫੜਨ ਆਵੇ ਸ਼ੇਰ ਦਾ ਸ਼ਿਕਾਰ ਕਰਨ ਆਵੇ ਉਹ ਜੰਗਲ ਜਿੱਦੋਂ ਦਰ ਭੱਜੇ ਉਹਦੇ ਮਗਰ ਭੱਜਣ ਇੱਕ ਦਿਨ ਇਦਾਂ ਹੀ ਇੱਕ ਸ਼ਿਕਾਰੀ ਆਇਆ ਸ਼ੇਰ ਨੂੰ ਫੜਨ ਹੁਣ ਉੱਥੇ ਲੁਕਣ ਨੂੰ ਜਗ੍ਹਾ ਨਹੀਂ ਸੀ ਜੰਗਲ ਤਾਂ ਖਤਮ ਹੋ ਗਿਆ ਸੀਗਾ ਉਹ ਭੱਜਾ ਪਹਾੜਾਂ ਦੇਆਂ ਵਿਰਲਾ ਚ ਗੁਫਾ 'ਚ ਲੁਕਦਾ ਫਿਰਿਆ शिकारी ਨੇ ਉਹਦਾ ਪਿੱਛਾ ਕੀਤਾ ਤੇ ਉਹਨੂੰ ਮਾਰਤਾ ਹੁਣ ਦੋਸਤੋ ਇਥੋਂ ਆਪਾਂ ਨੂੰ ਸਿੱਖਿਆ ਹੀ ਮਿਲਦੀ ਏ ਕਿ ਜੰਗਲ ਤਾਂ ਹੋ ਗਿਆ ਕੁਦਰਤ ਤੇ ਸ਼ੇਰ ਹੋ ਗਿਆ ਮਨੁੱਖ ਜਿੰਨਾ ਚਿਰ ਤੇ ਦੋਵੇਂ ਇੱਕ ਦੂਜੇ ਦਾ ਸਾਥ ਦੇਣਗੇ ਤੇ ਇਹ ਦੋਵੇਂ ਹੀ ਬਚੇ ਰਹਿਣਗੇ ਜੇ ਆਪਾਂ ਆਖੀਏ ਵੀ ਆਪਾਂ ਕੁਦਰਤ ਨੂੰ ਨੁਕਸਾਨ ਪਹੁੰਚਾਉਂਦੇ ਆਂ ਤੇ ਆਪਾਂ ਬਚੇ ਰਾਵਾਂਗੇ ਤੇ ਇਹ ਆਪਣਾ ਵਹਿਮ ਹੈ शिकारी हो गया कॉर्पोरेट ਹੁਣ ਤੁਸੀਂ ਆਖੋਗੇ ਕਿਵੇਂ ਕਾਰਪੋਰੇਟ ਜੰਗਲ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ ਤੇ ਇਨਸਾਨ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ ਇਹਦੇ ਬਿਨਾਂ ਸਰਦਾ ਨਹੀਂ ਪਰ ਇਹਦੀਆਂ ਕੁਝ ਲਿਮਿਟਾਂ ਹੁੰਦੀਆਂ ਨੇ ਜਿਹੜੀਆਂ ਇਹ ਪਾਰ ਕਰ ਗਿਆ ਹੈ ਇਨਸਾਨ ਤੇ ਕੁਦਰਤ ਦੋਵੇਂ ਹੁਣ ਇੱਕ ਦੂਜੇ ਨਾਲ ਰੁੱਸੇ ਹੋਏ ਨੇ ਇਹਨਾਂ ਦਾ ਫਾਇਦਾ ਉਹ ਤੀਜਾ ਸ਼ਿਕਾਰੀ ਚੁੱਕ ਰਿਹਾ ਹੈ ਤੇ ਜੇ ਇਦਾਂ ਹੀ ਚੱਲਦਾ ਰਿਹਾ ਨਾ ਤੇ ਬਜਣਾ ਇਹਨਾਂ ਦੋਵਾਂ ਹੀ ਕੋਨੀਗਾ ਤੇ ਬਜਣਾ ਸ਼ਿਕਾਰੀ ਨੇ ਵੀ ਕੋਨੀਗਾ ਉਹ ਵੀ ਇਨਸਾਨਾਂ ਦੇ ਵਿੱਚ ਹੀ ਹੈ ਤੇ ਦੋਸਤੋ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਕੁਦਰਤ ਨਾਲ ਥੋੜਾ ਪ੍ਰੇਮ ਕਰੀਏ ਰੁੱਖ ਬੂਟੇ ਲਾਈਏ ਕਈ ਲੋਕਾਂ ਦਾ ਤੇ ਐਸਾ ਹਿਸਾਬ ਹੈ ਬਈ ਬੈੜੀ ਅਣਗਿਣਤ ਹੈ ਉਹਨਾਂ ਕੋਲ ਜਿੰਨੀ ਮਰਜ਼ੀ ਝੂਠ ਮਾਰ ਲੋ ਨਹੀਂ ਪਰ ਇੰਨੀ ਬੈੜੀ ਦੇ ਵਿੱਚ ਨਾ ਤੁਹਾਨੂੰ ਰੁੱਖ ਨਹੀਂ ਮਿਲੇਗਾ ਇੱਕ ਵੀ ਇਹ ਬਹੁਤ ਵੱਡੀ ਤਰਾਸਦੀ ਏ ਰੁਕ ਸਾਨੂੰ ਫਲ ਦਿੰਦੇ ਨੇ ਛਾਂ ਦਿੰਦੇ ਨੇ ਤੇ ਲੈਂਦੇ ਕੀ ਨੇ ਕੁਝ ਵੀ ਨਹੀਂ ਲੈਂਦੇ ਜਿਹਦੇ ਕੋਈ ਨਹੀਂ ਜਮੀਨ ਹੈ ਕੀ ਜੇ ਮਰਲਾ ਥਾਂ ਖਰਾਬ ਹੋ ਜਾਏਗਾ ਤੇ ਇਹ ਕਦੇ ਭੇਦ ਭਾਵ ਨਹੀਂ ਕਰਦੇ ਛਾਂ ਦਿੰਦੇ ਆ ਫਲ ਦਿੰਦੇ ਆ ਸੋ ਦੋਸਤੋ ਇੱਕ ਦੂਜੇ ਦੇ ਨਾਲ ਖੜੇ ਹੋਈਏ ਅੰਨੀ ਦੌੜ ਚ ਨਾ ਐਵੇਂ ਭੱਜੇ ਜਾਈਏ ਇਦਾਂ ਆਪਣਾ ਸਭ ਕੁਝ ਹੀ ਖਤਮ ਹੋ ਜਾਏਗਾ ਕੁਦਰਤ انسان ਫਸਲਾਂ ਸੋ ਦੋਸਤੋ ਇਹ ਨਹੀਂ ਗੁਜਾਰਿਸ਼ ਹੀ ਹੈ ਕੱਲੇ ਪੈਸੇ ਨੇ ਨਾਲ ਨਹੀਂ ਜਾਣਾ ਥੋੜਾ ਇਹਨਾਂ ਚੀਜ਼ਾਂ ਦੇ ਵਿਆਪਨ ਨੂੰ ਧਿਆਨ ਦੇਣਾ ਪੈਣਾ ਹੈ